ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਤੇ ਵਹਿੜ ਆ ਜਿਹੜੀ ਤਾਜੀ ਸੂਈ ਆ, ਬਾਕੀ ਬਈ ਚਾਰੇ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋ ਠੀਕ ਹੋ? ਵਧੀਆ।
ਪੂਰੇ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਸਵੇਰੇ ਤਾਂ ਜ਼ਿਆਦਾ ਦੱਸਦੇ ਸੀ ਗਾਵਾਂ ਹਨਾ?
ਤੜਕੇ ਵੀ ਸੱਤ ਵੜਾਂ ਸੀਗੀਆਂ, ਦੋ ਪਹਿਲਣ ਵੱਛੀਆਂ ਸੇਲ ਹੋ ਗਈਆਂ, ਕੱਚੇ ਤੇ ਕਰਤੀਆਂ, ਪੰਜ ਵੜਾਂ ਰਹਿ ਗਈਆਂ।
ਓਕੇ, ਠੀਕ ਹੈ ਬਾਈ। ਹੂੰ, ਠੀਕ ਹੈ ਬਾਈ।
ਹਾਂ ਬਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਹੈਗੀ।
ਹੂੰ, ਨੇੜੇ ਪਿੰਡ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਜਾਂਦਾ ਡਾਕਟਰ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਇਹ ਬਾਈ ਦਾ ਕੰਟੈਕਟ ਨੰਬਰ ਆ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪਦੀ ਪੂਰੀ ਨਿਰਖ ਪਰਖ ਕਰਕੇ ਲੈ ਵੇ।
ਠੀਕ ਹੈ,
ਆਪਣੀਆਂ ਸਾਰੀਆਂ ਵੜਾਂ ਲਿਆਂਦੀਆਂ ਵੇ ਹੁੰਦੀਆਂ ਹੈਗੀਆਂ, ਕੋਈ ਵੜ ਘਰ ਦੀ ਨਹੀਂ ਹੁੰਦੀ।
ਠੀਕ ਹੈ। ਹੂੰ,
ਕਦੋਂ ਵੀ ਲੈਣੀ ਆ, ਆਪਦੀ ਤਸੱਲੀ ਕਰਕੇ ਲੈਵੇ ਤੇ ਆਪਣੀਆਂ ਲਿਆਂਦੀਆਂ ਵੀ ਹੁੰਦੀਆਂ ਹੈਗੀਆਂ, ਇੱਥੇ ਦੇਖ ਲੈ ਸਹੀ ਆ ਤਾਂ ਗਲਤ ਹੈਗੀ।
ਠੀਕ ਹੈ, ਠੀਕ ਹੈ ਵੀਰੇ।
ਬਾਕੀ ਕਦੋਂ ਡਾਕਟਰ ਅਗਲੇ ਨੇ ਸਾਈ ਸੱਪਾ ਪਾਉਣਾ ਹੈਗਾ, ਵੱਡੀ ਛੋਟੀ ਆਪਦੀ ਫਿੱਟ ਕਰਕੇ ਸਾਈ ਪਾਵੇ।
ਹੂੰ, ਠੀਕ ਹੈ, ਓਕੇ।
ਹਾਂ,
ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜੀ ਨਸਲ ਹੈ ਇਹ?
ਇਹ ਡਾਕਟਰ ਗਰਲੈਂਡੋ ਆ ਗਈ, ਪਹਿਲਾ ਸੂਆ, ਬੱਚੀ ਚਾਰ ਦੰਦ।
ਗਰਲੈਂਡੋ, ਪਹਿਲਾ ਸੂਆ, ਚਾਰ ਦੰਦ, ਲੇਵਾ ਦੇਖ ਹਨਾ।
ਹਾਂ ਵੀ, ਬਾਕੀ ਲੇਵੇ ਦੀ ਫਿਟਿੰਗ ਦੇਖ ਲੈ ਡਾਕਟਰ, ਇਹਦਾ ਤੜਕੇ ਦਾ ਵੇਲਾ ਹੈਗਾ।
ਹੂੰ,
ਬਾਕੀ ਢਿੱਲਾਂ ਢੁੱਲਾਂ ਬਹੁਤ ਪਈਆਂ ਬੱਚੀ ਦੀਆਂ।
ਕਿਆ ਬਾਤਾਂ ਨੇ ਬਾਈ।
ਹਜੇ ਡਾਕਟਰ ਆਈ ਨੂੰ ਮੰਨ ਕੇ ਚੱਲ ਅੱਧਾ ਪੌਣਾ ਘੰਟਾ ਹੀ ਹੋਇਆ ਮਸਾਂ ਹਜੇ।
ਹੂੰ, ਲੇਵਾ ਬੜਾ ਚੰਗਾ ਨਾ।
ਤੇ ਬਾਕੀ ਡਾਕਟਰ ਲੇਵੇ ਤਿਆਰੀ ਤਿਊਰੀ ਬੱਚੀ ਦੀ ਕਿੰਨੀ ਕਹਦੇ ਉਨੀ ਹੈਗੀ।
ਹੂੰ, ਉਨੀ ਹੈਗੀ, ਸਹੀ ਗੱਲ।
ਬਾਕੀ ਸੀਲ ਠੰਡੀ, ਬਾਕੀ ਲੇਵਾ ਪੂਰਾ ਫਿੱਟ ਆ।
ਹੂੰ,
ਬਾਕੀ ਚਮਕ ਚਮਕ ਦਿਖਾ ਦੇ ਡਾਕਟਰ, ਸਲੀਣ ਵਰਗੀ ਪਈ ਆ ਬੱਚੀ।
ਸਹੀ ਗੱਲ ਆ ਬਾਈ, ਪੂਰੀ ਚਮਕ ਆ, ਲੇਵਾ ਕਮਾਲ ਦਾ, ਥਣ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਚਾਰ ਦੰਦ, ਮੂਹਰੋਂ ਲੇਵਾ ਚੈੱਕ ਕਰੋ, ਇੱਕ ਨੰਬਰ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ।
ਬਾਕੀ ਡਾਕਟਰ ਦੰਦਾਂ ਜੋ ਵੀ ਚਾਰ ਦੰਦ ਹਜੇ ਬੱਚੀ। ਬਾਕੀ ਡਾਕਟਰ ਸੀਲ ਠੰਡੀ ਬੱਚੀ ਐਨੀ ਕੁ ਹੈਗੀ।
ਹੂੰ, ਠੰਡੀ ਬਹੁਤ ਆ ਹਨਾ।
ਬਾਕੀ ਡਾਕਟਰ ਸੀਲ ਠੰਡੀ ਵਾਲੀ ਆ। ਬਾਕੀ ਡਾਕਟਰ ਥਣ ਦਿਖਾ ਦੇ ਪਹਿਲਣ ਬੱਚੀ ਨੂੰ ਲੱਗਿਆ ਦੇ ਡਾਕਟਰ ਕਮਾਲ ਕਰੀ ਬੈ ਥਣ ਲੇਵੇ ਦੀ ਤਾਂ ਬੱਚੀ ਦਾ ਮਗਰ ਮੂਹਰ ਦਾ ਪੂਰਾ ਲੇਵਾ ਹੈਗਾ।
ਕਿਆ ਬਾਤ ਆ, ਥਣ ਬੜਾ ਕਮਾਲ ਦਾ ਹਨਾ। ਹੂੰ, ਪੂਰੀ ਵਿੱਥ ਤੇ ਕੱਲਾ ਕੱਲਾ, ਕਿਆ ਬਾਤ ਆ।
ਤੇ ਸੀਲ ਠੰਡੀ ਬਹੁਤ ਆ ਡਾਕਟਰ, ਸਿੱਧੇ ਪਾਸੇ ਦਾ ਭਾਉਣਾ ਵਾ, ਪੁੱਠੇ ਪਾਸੇ ਦੀ ਬਹਿ ਜਾ ਤੇ ਕਹਿਣਾ ਕਰਨਾ ਜਮੇ ਨਹੀਂ ਕੁਛ।
ਹੂੰ, ਸਹੀ ਗੱਲ ਆ ਬਾਈ। ਹੂੰ,
ਤੇ ਮਗਰੋਂ ਡਾਕਟਰ ਲੇਵੇ ਦੀ ਕੁਆਲਿਟੀ ਦਿਖਾ ਦੇ ਬੱਚੀ ਦੀ ਦੇ,
ਕਿਆ ਬਾਤ ਆ ਬਈ, ਲੇਵਾ ਬੜਾ ਚੰਗਾ ਹਨਾ, ਪੂਰਾ ਐ ਮੈਂ ਕਹਿੰਦਾ ਪੰਡ ਵਾਲਾ ਲੇਵਾ ਲੱਗਿਆ।
ਬਾਹਲਾ ਨਜਾਇਜ਼ ਚੰਗੀ ਕੁਆਲਿਟੀ ਡਾਕਟਰ ਲੇਵੇ ਦੀ ਆ। ਡਾਕਟਰ ਮਗਰ ਸਾਂਖਾਂ ਜਿਹੀਆਂ ਹੈਗੀਆਂ ਗੀਆਂ, ਇਹ ਚੱਲਦੀਆਂ ਚੁਲਦੀਆਂ ਹੈ ਨਹੀਂ ਗੀਆਂ।
ਹੂੰ, ਠੀਕ ਆ ਬਾਈ।
ਹਾਂ, ਇਹ ਤਾਂ ਆਮ ਹੀ ਆ ਜਾਂਦੀਆਂ ਬੈੜਾਂ ਦੇ।
ਹੂੰ, ਉਹਨਾਂ ਦਾ ਕੋਈ ਚੱਕਰ ਨਹੀਂ, ਇਹਦਾ ਬਰੀਡ ਵਾਲੀ ਤਾਂ ਹੈ
ਤੇ ਬਾਕੀ ਡਾਕਟਰ ਇਧਰੋਂ ਉਧਰੋਂ ਦਿਖਾ ਦੇ ਬੈਠ ਦਾ ਪੂਰਾ ਚਾਰੇ ਪਾਸੋਂ ਲੇਵਾ ਡਾਕਟਰ ਇੱਕੋ ਜਿਹਾ ਹੈਗਾ।
ਇੱਕੋ ਜਿਹਾ ਲੇਵਾ ਬਾਈ, ਕਿਆ ਬਾਤ।
ਤੇ ਐ ਨਹੀਂ ਗਾ ਕੋਈ ਡਾਕਟਰ ਸੜਾਂ ਜਿਹੀਆਂ ਮਾਰੀ ਜਾਊਗੀ, ਕਹਿਣਾ ਕਰਨਾ ਜਮੇ ਨਹੀਂ ਕੁਛ ਬੱਚੀ ਨੇ।
ਹੂੰ, ਠੰਡੀ ਫੁੱਲ ਆ ਬਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਬਾਕੀ ਡਾਕਟਰ ਦੰਦਾਂ ਜੋ ਚੌਕੀ ਆ ਹੈ ਤੇ ਡਾਕਟਰ ਵਧਣਾ ਹੈਗਾ ਵੀ ਐ ਡਾਕਟਰ ਲੈ ਪਿਓਰ ਚਾਰ ਦੰਦ ਹੈਗੀ,
ਹੂੰ, ਲੈ ਬਾਈ, ਦੰਦ ਚ ਚਾਰ ਦੰਦ, ਕਿਆ ਬਾਤ ਆ ਬਾਈ, ਬਰੀਡ ਫੁੱਲ ਆ ਹਨਾ।
ਬੀੜ ਫੁੱਲ ਡਾਕਟਰ। ਬਾਕੀ ਚਮਕ ਚਮਕ ਵਾਲੀ ਆ ਬੱਚੀ ਦੀ। ਬਾਕੀ ਡਾਕਟਰ ਤੋਰਾ ਤਾਰਾ ਦਿਖਾਈ ਆ, ਫਾਸ ਫਾਸ ਤੁਰਦੀ ਆ ਬੱਚੀ।
ਗਰਲੈਂਡੋ ਨਸਲ ਆ, ਗਰਲੈਂਡੋ ਨਸਲ ਆ, ਮਿਲਦੀ ਬਹੁਤ ਘੱਟ ਆ ਬਾਈ। ਤੇ ਤੋਰਾ ਬਰੀ ਹੂੰ
ਬਾਕੀ ਡਾਕਟਰ ਐ ਨਹੀਂ ਕੋਈ ਛੋਟੀ ਜਿਹੀ ਹੈਗੀ, ਪੂਰਾ ਕੱਦ ਡਾਕਟਰ, ਜਵਾਨੀ ਜਵੂਨੀ ਬਰੀਕੀਆਂ ਬਰੂਕੀਆਂ ਬੱਚੀ ਪੂਰਾ ਫੁੱਲ ਆ ਗਿਆ।
ਸਹੀ ਗੱਲ ਆ, ਫੁੱਲ ਆ ਗਈਆਂ, ਸਹੀ ਗੱਲ ਆ।
ਬਾਕੀ ਡਾਕਟਰ ਪਿੰਡਾਂ ਵੀ ਜਮਾ ਬੱਚੀ ਦਾ ਕਾਗਜ਼ ਵਰਗਾ ਪਿਆਗਾ।
ਹੂੰ
ਭਾਵੇਂ ਇੱਥੇ ਖੜਾ ਲਾ ਡਾਕਟਰ, ਕਹਿਣਾ ਕਰਨਾ ਐ ਨੀ ਖਿੱਚੀ ਜਾਣਗੀਆਂ ਬੱਚਿਆਂ ਕਨੀ ਨੂੰ, ਜਮੇ ਨੀ ਕੁਛ ਕਹਿਣਾ।
ਲੈ ਬਾਈ, ਸਹੀ ਕਹਿਣਾ ਕੁਛ ਨਹੀਂ।
ਬਾਕੀ ਤਾਂ ਹੁਣ ਕੁਆਲਿਟੀ ਕੂਲਟੀ ਦਿਖਾ ਡਾਕਟਰ ਬੈਠ ਦੀ।
ਚਮਕ ਦੇਖ ਬੈਠ ਤੇ ਹਨਾ।
ਬਾਕੀ ਚੌਂਕ ਡਾਕਟਰ ਤਾਂ ਹੁਣ ਸਿੱਧੀ ਸੁੱਧੀ ਦੇਖ ਕਿੰਨੀ ਆ ਪੱਧਰ ਦਾ ਤੋਂ
ਹੂੰ ਪੱਧਰ ਪੂਰੀ ਆ, ਬਾਕੀ ਫੈਂਟ ਫੁੱਲ ਆਊ, ਗਰਮੀ ਨਹੀਂ ਮੰਨਦੀ ਬਾਈ।
ਫੁੱਲ ਹੋਣੀ ਡਾਕਟਰ। ਮੈਂ ਤੇ ਡਾਕਟਰ ਦੋ ਲੱਖ ਲਾ ਦੇ, ਰੀਸ ਨਹੀਂ ਕਰਦੀ।
ਸਹੀ ਗੱਲ ਆ ਬਾਈ।
ਹਾਂ, ਬਾਕੀ ਫੇਸ ਫੂਸ ਬਹੁਤ ਨਹੀਂ ਆਇਆ ਚੰਗਾ ਡਾਕਟਰ ਬੱਚੀ ਦਾ।
ਹੂੰ ਫੇਸ ਬੜਾ ਪਿਆਰਾ, ਬਿਊਟੀ ਇੱਕ ਨੰਬਰ, ਤੋਰਾ ਇੱਕ ਨੰਬਰ, ਸੂਈ ਸਵਾਈ ਆ, ਬਰੀਡ ਓਕੇ ਆ ਬਾਈ, ਬਹੁਤ ਘੱਟ ਮਿਲਦੀ ਆ ਬਰੀਡ।
ਡਾਕਟਰ ਹੋਰ ਲੈ ਕੇ ਦਿਖਾ ਨੇਗੇ।
ਹੂੰ
ਬਾਕੀ ਬੈਡ ਡਾਕਟਰ ਸਾਈਡਾਂ ਸੁੱਡਾਂ ਦਿਖਾ ਦੀ ਬੈਡ ਕਿੰਨੀ ਚੰਗੀ ਹੈਗੀ ਬੱਚੀ।
ਕਿਆ ਬਾਤ ਆ ਬਾਈ। ਹੂੰ ਤੋਰਾ ਦੇਖੋ ਕਰਮ ਵਾਲੀ ਦਾ, ਲੇਵਾ ਦੇਖ, ਤੋਰਾ ਹੀ ਦੱਸ ਦਿੰਦਾ ਪਸ਼ੂ ਦਾ ਕਿ ਨਹੀਂ ਬਾਈ?
ਹਾਂ ਡਾਕਟਰ ਤੋਰਾ। ਬਾਕੀ ਡਾਕਟਰ ਤਾਹਾਂ ਤੁਹਾਂ ਤੋਂ ਬੱਚੀ ਦੀ ਖੜਨੀ ਖੁੜਨੀ ਬਾਈ ਨਹੀਂ ਐ ਚੰਗੀ ਹੈਗੀ।
ਹੂੰ ਸਹੀ ਗੱਲ ਆ,
ਬਾਕੀ ਫੇਸ ਫੂਸ ਦਿਖਾਏ ਡਾਕਟਰ ਬੈਡ ਨੂੰ ਕਿੰਨਾ ਚੰਗਾ ਲੱਗਿਆ ਹੈਗਾ।
ਫੇਸ ਬੜਾ ਪਿਆਰਾ ਦੇਖੋ ਲੈ,
ਤੇ ਬਾਕੀ ਨਾਨਕੇ ਚੱਲ ਡਾਕਟਰ ਚੌਂਕ ਬਹੁਤ ਨਜਾਇਜ਼ ਹੈਗੀ।
ਪੱਧਰ ਦੇਖ ਹਨਾ।
ਹਾਂ, ਪੱਧਰ ਹੀ। ਬਾਕੀ ਪਿੰਡਾਂ ਵੀ ਡਾਕਟਰ ਸਲੀਣ ਵਰਗਾ ਜਮਾ ਬੱਚੀ ਦਾ।
ਹੂੰ ਫੇਸ ਦਿਖਾ ਦੇ ਮਾੜਾ ਜਿਹਾ, ਫੇਸ ਦੀ ਬਿਊਟੀ ਦੇਖੋ ਲੈ, ਕਮਾਲ।
ਦੇਖ ਲੈ ਡਾਕਟਰ, ਲੈ ਮੁੱਲ ਡਾਕਟਰ ਇੰਨੇ ਕਿ ਜਾਇਜ਼ ਹੋਣਗੇ ਅੱਜ, ਅੱਗੇ ਨਾਲੋਂ ਵੀ ਜਾਇਜ਼ ਹੋਣਗੇ ਅੱਜ ਤਾਂ।
ਠੀਕ ਆ, ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੁੰਦੇ ਆ, ਮੁੱਲ ਬਾਈ ਕਹਿੰਦਾ ਅੱਜ ਵੀ ਜਮਾਂ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਥਣ ਲੇਵਾ ਇੱਕ ਨੰਬਰ ਆ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਧਾਰਾਂ ਕੋਈ ਚੱਕਰ ਨਹੀਂ ਮਾਰ ਬਾਹਲੀ ਆ ਕਿ ਨਹੀਂ?
ਧਾਰਾ ਡਾਕਟਰ। ਬਾਕੀ ਡਾਕਟਰ ਸੀਲ ਠੰਡੀ ਦੀ ਕੁਆਲਿਟੀ ਬੱਚੀ ਦੀ ਕਿੰਨੀ ਕਹਦੇ ਉਨੀ ਹੈਗੀ।
ਹੂੰ ਹੂੰ ਲੈ ਕਿਆ ਬਾਤ ਆ ਯਾਰ।
ਬਾਕੀ ਲੇਵਾ ਫਿੱਟ ਜਮਾ ਡਾਕਟਰ। ਧਾਰਾਂ ਹੀ ਭਾਵੇਂ ਬਿਨਾ ਬੱਚਾ ਛੱਡ ਕੇ, ਬਿਨਾ ਨਿਆਣਾ ਪਾ ਕੇ ਆਪਾਂ ਮਾਰ ਕੇ ਦਿਖਾਵਾਂਗੇ ਧਾਰਾਂ।
ਠੀਕ ਆ।
ਕਹਿਣਾ ਕਰਨਾ ਜਮੀ ਨੀ ਕੁਛ ਬੱਚੀ ਨੇ।
ਹੂੰ ਠੀਕ ਆ ਬਾਈ।
ਹਾਂ ਲੈ ਡਾਕਟਰ ਕਿ ਮਰਜੀ ਬੈਠਾ ਰਹਿ ਥੱਲੇ।
ਹੂੰ ਬਰੀਡ ਇੱਕ ਨੰਬਰ, ਲੇਵਾ ਕਮਾਲ ਦਾ ਬਾਈ, ਥਣ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਓਕੇ ਆ ਲੈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਥਣ ਬਹੁਤ ਚੰਗਾ ਲੱਗਿਆ ਹਨਾ।
ਥਣ ਵੀ ਬਹੁਤ ਨਹੀਂ ਆਇਆ ਚੰਗਾ ਲੱਗਿਆ।
ਹੂੰ ਹੂੰ ਸਹੀ ਆ।
ਲੈ ਡਾਕਟਰ ਕਿਵੇਂ ਮਰਜੀ ਬਹਿ ਜਾ, ਕਹਿਣਾ ਕਰਨਾ ਜਮੀ ਕੋ ਡਾਕਟਰ। ਬਾਕੀ ਚਵਾਈ ਦੇਖੀ ਬੱਚੀ ਦੀ,
ਚੋਣ ਦੇਖੋ ਕਰਮ ਵਾਲੀ ਦਾ, ਚੋਣ ਬੜਾ ਚੰਗਾ ਹਨਾ, ਮੋਟੀ।
ਚੋਣ ਦਾ ਡਾਕਟਰ ਇੰਨਾ ਚੰਗਾ ਲੱਗਿਆ ਬੱਚੀ ਨੂੰ ਕਿੰਨਾ ਹੈਗਾ ਲੈ,
ਹੂੰ ਮੋਟੀ ਮੋਟੀ ਚਵਾਈ ਆ ਬਾਈ, ਜਿਵੇਂ ਮਰਜ਼ੀ ਧਾਰਾ ਮਰੀ ਚੱਲ, ਕਿਆ ਬਾਤ ਆ ਬਾਈ।
ਕਿਵੇਂ ਮਰਜੀ ਚੋਈ ਚੱਲ ਡਾਕਟਰ, ਜੀ ਲੱਗਦਾ ਚੋਂਦਿਆਂ ਦਾ।
ਹੂੰ ਬਾਹਲੀ ਪੋਲੀ ਚਵਾਈ ਆ ਨਾ,
ਬਾਲੀ ਬਾਕੀ ਥਣ ਬਾਹਲਾ ਨਹੀਂ ਆਇਆ ਚੰਗਾ ਲੱਗਿਆ ਵਾ ਨਾ।
ਥਣ ਬਾਹਲਾ ਚੰਗਾ ਲੱਗਿਆ ਬਾਈ, ਸਹੀ ਗੱਲ ਆ।
ਫਿਰ ਡਾਕਟਰ ਮਾੜੀਆਂ ਮੋਟੀਆਂ ਭਲਾਂ ਹੀ ਆ ਬੱਚੀ ਦੇ।
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ, ਬਾਹਰਲੀ ਆਉਂਦੀ ਭਾਈ, ਕਿਆ ਬਾਤ।
ਬਾਈ ਡਾਕਟਰ ਮਗਲੇ ਥਣਾਂ ਦੀ ਚਵਾਈ ਦਿਖਾ ਦੇ।
ਚਵਾਈ ਬਾਹਲੀ ਚੰਗੀ ਆ, ਲੈ ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ, ਚੋਣ ਤਾਂ ਕਰਮ ਵਾਲੀ ਨੂੰ ਇੱਕ ਨੰਬਰ ਲੱਗਿਆ, ਕਿਆ ਬਾਤ ਆ ਜੀ।
ਕਹਿਣਾ ਕਰਨਾ ਡਾਕਟਰ ਕੋਸੀ ਨੇ ਆਪਾਂ ਕੋਈ ਬੱਚਾ ਨਹੀਂ ਛੱਡਿਆ, ਕੋਈ ਨਿਆਣਾ ਨਹੀਂ ਪਾਇਆ।
ਹੂੰ
ਦੁੱਧ ਡਾਕਟਰ ਕਿਲੋ ਖੰਡ ਘੱਟ ਦੇ ਦੇ, ਪਸ਼ੂ ਸੀਲ ਠੰਡਾ ਹੋਵੇ।
ਸਹੀ ਆ ਬਾਈ। ਹੂੰ
ਹਾਂ, ਜੋ ਸੜਾ ਮਾਰੀ ਗਿਆ ਕੱਲੇ ਦੁੱਧ ਤੋਂ ਵੀ ਕੀ ਲੈਣਾਗਾ।
ਸਹੀ ਗੱਲ, ਚਵਾਈ ਬਾਹਲੀ ਚੰਗੀ ਆ ਨਾ।
ਚਵਾਈ ਦੇ ਕਿੰਨੇ ਕੁ ਧਾਰਾਂ ਮਾਰੀਆਂ ਡਾਕਟਰ ਲਾ।
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਲੈ, ਕਿਆ ਬਾਤ ਆ।
ਬਾਕੀ ਲਾ ਖੜੀ ਆ ਆਰਾਮ ਨਾਲ।
ਤੇ ਥਣ ਦੇਖੋ ਲੈ, ਪੂਰੀ ਤੇ ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ, ਗਿਰਲੈਂਡੋ ਨਸਲ ਆ, ਮਿਲਦੀ ਬਹੁਤ ਘੱਟ ਆ।
ਬਾਕੀ ਡਾਕਟਰ ਕੱਦ ਦਿਖਾ ਦੇ, ਪੂਰਾ ਫੁੱਲ ਸਾਈਜ਼ ਹੈਗਾ, ਕੋਈ ਐ ਨਹੀਂ ਛੋਟੀ ਜਿਹੀ ਹੈ ਬੱਚੀ।
ਕੱਦ ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਕੱਦ ਦਾ। ਕੱਦ ਵੀ ਚੰਗਾ ਕਰਮ ਵਾਲੀ ਦਾ, ਸੂਈ ਸਵਾਈ ਆ।
ਬਾਕੀ ਬਰੀਕੀਆਂ ਬਰੂਕੀਆਂ ਵਾਲੀਆਂ ਨਹੀਂ ਆਇਆ ਡਾਕਟਰ, ਹੁਣ ਦੇਖ ਲਓ ਉਤਰੇ ਹੀ ਬੈਠਦੇ ਲੇਵਾ ਦੇ ਤਿਆਰ ਕਰ।
ਹੂੰ ਤੇ ਮੁੱਲ ਵੀ ਬਾਈ ਕਹਿੰਦਾ ਜਮਾ ਜਾਇਜ਼, ਉਹ ਬਾਹਲਾ ਮੁੱਲ ਨਹੀਂ ਕਰਦੇ ਬਈ। ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਦੂਜੇ ਤੀਜੇ ਫੋਨ ਤੇ ਬਾਈ ਦਾ ਮਾਲ ਵਿਕ ਜਾਂਦਾ ਹੈ।
ਉਹਦੇ ਡਾਕਟਰ ਆਪਾਂ ਦੋ ਤਿੰਨ ਵੀਡੀਓ ਪਾ ਕੇ ਗਿਆ, ਪੰਜ ਪੰਜ ਛੇ ਛੇ ਮਿੰਟਾਂ 'ਚ ਸਭ ਪਸ਼ੂ ਵਿਕ ਜਾਂਦੇ ਹੈਗੇ।
ਹੂੰ ਸਹੀ ਗੱਲ ਆ, ਕਿਉਂ ਮੰਨ ਕੇ ਤਾਂ ਵੇਚਣ ਵਾਲੇ ਭਰਾ ਬਹੁਤ ਲੈ ਜਾਂਦੇ ਆ।
ਹਾਂ, ਵੇਚਣ ਵਾਲੇ ਬਹੁਤ ਆਏ, ਤਾਂ ਹੀ ਡਾਕਟਰ ਮੈਂ ਮੁੱਲ ਨਹੀਂ ਕਰਦੇ ਵੀਡੀਓ 'ਚ। ਹੁਣ ਤੜਕੇ ਵੀ ਦੋ ਬੜਾ ਦੇ ਆਉਣ ਤੋਂ ਪਹਿਲਾਂ ਵਿਕ ਗਿਆ।
ਹੂੰ
ਇਹਨਾਂ ਜੋ ਡਾਕਟਰ ਮੰਨ ਕੇ ਚੱਲ ਅੱਧੇ ਪੌਣੇ ਘੰਟੇ ਡੰਗਰ ਸੇਲ ਹੋ ਜਾਂਦੇ ਆ ਡਾਕਟਰ ਆਪਣੇ।
ਠੀਕ ਆ, ਹੋ ਜਾਂਦੇ ਆ, ਸਹੀ ਹੈ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਡਾਕਟਰ ਪਹਿਲਾ ਸੂਆ, ਦੋ ਦੰਦ ਵੱਛੀ ਹੈਗੀ।
ਦੋ ਦੰਦ, ਪਹਿਲਾ ਸੂਆ।
ਡਾਕਟਰ ਕੱਦ ਦਿਖਾ ਦੇ ਪਹਿਲਾਂ ਤੂੰ, ਦੰਦ ਹੀ ਦਿਖਾ ਦੇ ਡਾਕਟਰ ਵੱਛੀ ਦੇ।
ਲੈ ਬਾਈ ਦੰਦ ਪੱਟ ਕੇ ਦਿਖਾ ਨੇ, ਕੋਈ ਚੱਕਰ ਹੀ ਨਹੀਂਗਾ।
ਲੈ
ਲੈ ਦੰਦ ਚੈੱਕ, ਦੋ ਦੰਦ ਆ ਹਨਾ, ਕਿਆ ਬਾਤ।
ਪਿਓਰ ਦੋ ਦੰਦ ਆ ਡਾਕਟਰ, ਬੱਚੇ ਹੀ ਆ ਡਾਕਟਰ, ਤੇ ਕੱਦ ਇੰਨਾ ਹੈਗਾ ਮੰਨ ਕੇ ਚੱਲ ਸਾਰਿਆਂ ਬੜਾ ਨੂੰ ਵੱਡੀ ਹੈਗੀ।
ਹੂੰ ਸਹੀ ਗੱਲ ਆ ਬਾਈ।
ਤੇ ਬਾਕੀ ਥੱਲੇ ਕੁਆਲਿਟੀ ਦਿਖਾ ਡਾਕਟਰ ਵੱਛੀ ਦੀ।
ਲੇਵਾ ਬੜਾ ਕਮਾਲ ਆ ਹਨਾ ਬਾਈ। ਹੂੰ ਹੂੰ ਕੱਦ ਵੱਡ ਫੁੱਲ ਆ।
ਬਾਕੀ ਡਾਕਟਰ ਲੇਵਾ ਵੀ, ਬਾਕੀ ਬੱਚੀ ਦਾ ਕੱਦ ਵਿੱਡ ਕਿੰਨਾ ਹੈਗਾ ਡਾਕਟਰ, ਉਹਨਾਂ ਹੈਗਾ। ਮੰਨ ਕੇ ਚੱਲ ਪਹਿਲੇ ਸੂਏ ਡਾਕਟਰ ਬੱਚੀ ਇੰਨੀ ਤਿਆਰ ਕਰਨੀ ਬਹੁਤ ਔਖੀ ਹੈਗੀ।
ਹੂੰ ਹੂੰ ਸਹੀ ਗੱਲ ਆ ਬਾਈ।
ਹਾਂ, ਕਿੰਨੀ ਕਹਦੇ ਉਨੀ ਵੱਡੀ ਬੁੱਢੀ, ਪੂਰਾ ਫੁੱਲ ਵਜਨ ਆ ਡਾਕਟਰ।
ਹੂੰ ਵੱਡੀ ਫੁੱਲ ਆ।
ਕਿਹੜੇ ਫਾਰਮ 'ਚ ਲਈ ਹੈਗੀ, ਤੀਹ ਪੈਂਤੀ ਕਿਲੋ ਮੰਨ ਕੇ ਚੱਲੋ, ਕਹਿੰਦੇ ਪਹਿਲਾਂ ਬੜਾ ਚੱਲਦਾ ਸਾਡੇ ਬਹੁਤ ਨਜਾਇਜ਼ ਚੰਗੇ ਬੰਦੇ ਨੂੰ।
ਠੀਕ ਆ, ਠੀਕ ਆ ਬਾਈ। ਹੂੰ ਹੂੰ
ਬਾਕੀ ਦੰਦਾਂ 'ਚ ਬਹੁਤ ਛੋਟੇ ਡਾਕਟਰ, ਬਾਕੀ ਫੇਸ ਫੂਸ ਦਿਖਾ ਦੇ ਬੱਚੀ ਦਾ ਕਿੰਨਾ ਚੰਗਾ।
ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਠ ਦੇ ਵਿੱਚ ਫੁੱਲ ਆ। ਖੋਲ ਲੈ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ
ਬਾਈ ਡਾਕਟਰ ਬੈਠ 'ਚ ਕੁਆਲਿਟੀ ਦਾ ਕਿੰਨੀ ਕਹਦੇ ਓਨੀ ਆ ਗਈ।
ਓਨੀ ਆ ਹਨਾ। ਹਾਂ
ਕਿਹੜੇ ਸਾਰਾ ਡਾਕਟਰ ਕੱਦ ਬੈਠਾ ਹੈਗਾ, ਬੱਚੀ ਨੂੰ ਪਹਿਲੇ ਸੂਏ ਤੀਹ ਕਿਲੋ ਦੁੱਧ ਵੀ ਨਹੀਂ ਕੋਈ ਬਾਹਲਾ ਦੱਸਦੀ ਆ ਬੱਚੀ ਡਾਕਟਰ ਕੀ ਚੀਜ਼ ਹੈਗੀ ਮਤਲਬ।
ਸਹੀ ਗੱਲ ਆ ਬਾਈ। ਹੂੰ ਬਰੀਡ ਫੁੱਲ, ਥਣ ਲੇਵਾ ਇੱਕ ਨੰਬਰ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ।
ਬਾਕੀ ਡਾਕਟਰ ਇਹਦਾ ਕੁਛ ਵੀ ਨਹੀਂ, ਇਹਦਾ ਡਾਕਟਰ ਲੇਵਾ ਚੱਕ ਗਈ ਆਈ ਕਰਕੇ ਬਹੁਤ ਨਜਾਇਜ਼ ਲੇਵਾ ਸੀ।
ਹੂੰ ਠੀਕ ਆ।
ਕਿੱਦੇ ਡਾਕਟਰ ਬੈਠਦੇ ਬੱਚਾ ਧਰਨਾ, ਇਹ ਤੋਂ ਦੁੱਗਣਾ ਲੇਵਾ ਹੋਰ ਤਿਆਰ ਕਰ ਜਾਣਾ ਬੱਚੀ ਨੇ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ।
ਬਾਈ ਡਾਕਟਰ ਕੁਆਲਿਟੀ ਕੂਲਟੀ ਦਿਖਾ ਦੇ ਬੱਚੀ ਦੀ, ਵੱਡੀ ਬੁੱਢੀ ਦਿਖਾ ਦੇ ਕਿੰਨੀ ਹੈਗੀ, ਕੋਈ ਐ ਨਹੀਂ ਕੋਈ ਛੋਟੀ ਜਿਹੀ ਹੈਗੀ।
ਲੈ ਬਾਈ ਫੁੱਲ ਕੱਦ, ਫੁੱਲ ਬਰੀਡ, ਹਾਂ ਚਮਕ ਦੇਖ ਬੈਠ ਤੇ।
ਇਹ ਡਾਕਟਰ ਆਈ ਕਰਕੇ ਮੜਾ ਉੱਪਰਾ ਮੰਨੀ ਜਾਂਦੀ ਹੈ, ਖੁੱਲੀ ਆਈ ਵੀ ਹੈਗੀ।
ਸਹੀ ਆ।
ਤੇ ਬਾਕੀ ਡਾਕਟਰ ਮੰਨ ਕੇ ਸੀਲ ਠੰਡੀ ਬੱਚੀ ਜਿੰਨੀ ਕਹਿੰਦੇ ਓਨੀ ਹੈਗੀ।
ਹੂੰ ਸਹੀ ਗੱਲ ਆ ਬਾਈ।
ਤੇ ਫੇਸ ਫੂਸ ਬਹੁਤ ਨਜਾਇਜ਼ ਚੰਗਾ ਲੱਗਿਆ ਬੱਚੀ ਨੂੰ ਡਾਕਟਰ ਪੂਰਾ ਡਾਕਟਰ।
ਲੇਵਾ ਵੀ ਮਗਰ ਮੂਹਰ ਲਾ ਕੇ ਨਹੀਂ।
ਬਾਕੀ ਥਾਂ ਡਾਕਟਰ ਇਹ ਕਿਹੜਾ ਹੋਰ ਲਵਾ ਦਿੰਦੇ ਆ।
ਹੂੰ ਹੂੰ ਸਹੀ ਗੱਲ ਆ,
ਬਾਕੀ ਇਹ ਜਿਹਾ ਥਾਂ ਨਹੀਂ ਲੱਗਦਾ ਡਾਕਟਰ ਹਰੇਕ ਬੱਚੀ ਨੂੰ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਕਿਤੇ ਡਾਕਟਰ ਦੰਦਾਂ ਜਿਹੜੇ ਬਰਾਬਰ ਕਰਨੇ ਦੰਦ, ਕੱਦ ਬੱਚੀ ਨੇ ਬਹੁਤ ਨਜਾਇਜ਼ ਡਬਲ ਕਰ ਦੇਣਾ ਗਾ।
ਹੂੰ ਸਹੀ ਗੱਲ ਆ ਬਾਈ।
ਹੁਣ ਵੀ ਡਾਕਟਰ ਬਹੁਤ ਨਜਾਇਜ਼ ਡਬਲ ਕੱਦ ਹੈਗਾ, ਕੋਈ ਛੋਟੀ ਨਹੀਂ।
ਘੱਟ ਘਟਣ ਵਾਲੀ ਚੀਜ਼ ਨਹੀਂ, ਵਧਣ ਵਾਲੀ ਚੀਜ਼ ਆ।
ਵਧਣ ਵਾਲਾ ਸੌਦਾ ਡਾਕਟਰ। ਇਹ ਕੋਈ ਡਾਕਟਰ ਹੋਰ ਹੁੰਦੇ ਆ ਡੇਢ ਮੁੱਲ ਕਰਨਾ ਚਾਹੀਦਾ ਬੱਚੀ ਦਾ, ਆਪਾਂ ਹੋਇਆ ਕੋਈ ਮੁੱਲ ਨਹੀਂ ਕਰਨਾ ਡਾਕਟਰ, ਜਾਇ ਮਾਜਨੇ ਦੇ ਵੇਚਣੀ ਆ ਬੈਠ।
ਹੂੰ ਸਹੀ ਗੱਲ ਆ। ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਮੁੱਲ ਜਾਇਜ਼ ਹੀ ਹੋਊ ਪਹਿਲਾਂ ਵੀ।
ਬਾਈ ਡਾਕਟਰ ਦੇਖ ਲੈ ਐ ਕਿਵੇਂ ਖੁੱਲੀ ਆਈ ਸੀਗੀ, ਕੋਈ ਬੜੀ ਔਲਜ ਨਹੀਂ ਕਰੀ, ਐ ਮਗਰ ਮਗਰ ਫਿਰੀ ਜਾਂਦੀ ਹੈਗੀ, ਕੋਈ ਐ ਨੀ ਤੋੜ ਜੀ ਕਰੀ ਜਾਣੀ ਹੈਗੀ।
ਹੂੰ ਸਹੀ ਸਹੀ ਗੱਲ ਆ ਬਾਈ। ਹੂੰ ਸਹੀ।
ਸੀਲ ਠੰਡੀ ਬਹੁਤ ਆ ਡਾਕਟਰ ਬੱਚੀ ਬਾਕੀ।
ਠੰਡੀ ਸੀਲ ਫੁੱਲ ਆ, ਫੁੱਲ ਬਰੀਡ ਆ, ਥਣ ਲੇਵਾ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗਾ।
ਬਾਕੀ ਡਾਕਟਰ ਚਾਰੂ ਚੂਰੂ ਕਿੰਨੀ ਕਹਿੰਦੇ ਉਨੀ ਹੈਗੀ।
ਫੀਟਿੰਗ ਚੈੱਕ ਕਰ ਲੇਵੇ ਦੀ, ਕਮਾਲ ਦੀ ਆ ਫੀਟਿੰਗ ਤਾਂ।
ਬਾਕੀ ਡਾਕਟਰ ਲੇਵਾ ਤਾਂ ਇਹ ਜਿਹਾ ਲੱਗਦਾ ਹੀ ਨਹੀਂ ਹਰੇਕ ਬੈੜ ਨੂੰ ਜਿਵੇਂ ਬੱਚੀ ਨੂੰ ਲੱਗਿਆ ਵਾਗਾ।
ਹੂੰ ਹੂੰ ਸਹੀ ਗੱਲ ਆ, ਸਹੀ ਗੱਲ ਆ।
ਪੂਰਾ ਮੰਗਦਾ ਲੇਵਾ ਡਾਕਟਰ, ਕਿੱਦੇ ਬੈੜ ਨੇ ਤਿਆਰ ਹੋਣਾਗਾ, ਇਹਨੂੰ ਦੁੱਗਣੀ ਕਿ ਤਿਆਰ ਹੋਣਾਗਾ, ਇਹ ਨਹੀਂ ਥੋੜੀ ਤਿਆਰ ਹੋ ਜੂਗੀ।
ਹੂੰ ਸਹੀ ਗੱਲ, ਲੇਵਾ ਲੂਵਾ ਤਾਂ ਬਹੁਤ ਆ ਹਨਾ।
ਬਾਕੀ ਡਾਕਟਰ ਮਗਰ ਮੂਰ ਦਾ ਲੇਵਾ ਢਿੱਲਾਂ ਢੁੱਲਾਂ ਬੱਚੀ ਦੇ ਕਿੰਨੀਆਂ ਕਹਿੰਦੇ ਓਨੀਆਂ ਪੰਗਾਂ ਗਈਆਂ।
ਹੂੰ ਸਹੀ ਗੱਲ ਆ।
ਬਾਕੀ ਕੱਦ ਵਜਨ,
ਹੂੰ ਬਰੀਡ ਫੁੱਲ ਆ ਹਨਾ, ਲੇਵਾ ਦੇ ਕਮਾਲ ਦਾ
ਬਾਕੀ ਲੇਵਾ ਵੀ ਬਹੁਤ ਨਜਾਇਜ਼ ਚੰਗਾ ਲੱਗਿਆ ਡਾਕਟਰ ਬੱਚੀ ਨੂੰ।
ਤਾਂ ਫੁੱਲ ਆ ਹਨਾ।
ਬਾਕੀ ਡਾਕਟਰ ਕੱਦ ਵੀ ਫੁੱਲ ਤੇ ਵਜਨ ਵੀ ਬਹੁਤ ਆ ਬੱਚੀ 'ਚ, ਤੇ ਸੀਲ ਠੰਡੀ, ਬਾਕੀ ਵਜਨ ਵਜਨ ਲੰਬੀ ਲੰਬੀ ਕਿੰਨੀ ਕਹਿੰਦੇ ਓਨੀ ਹੈਗੀ।
ਸਹੀ ਗੱਲ ਆ ਬਾਈ। ਹੂੰ
ਲੈ ਡਾਕਟਰ ਕੁਛ ਨਹੀਂ ਕਹਿਣਾ ਬੱਚੀ ਨੇ, ਤੇ ਪੂਰੀ ਫੁੱਲ ਠੰਡੀ ਹੈਗੀ।
ਠੰਡੀ ਬਹੁਤ ਆ।
ਬਾਕੀ ਡਾਕਟਰ ਥਣਾ ਥੁਣਾ ਦੀ ਜਮ ਓਕੇ ਹੈਗੀ।
ਹੂੰ ਸਹੀ ਗੱਲ ਆ ਬਾਈ।
ਬਾਕੀ ਕੁਆਲਿਟੀ ਕਿੰਨੀ ਕਹਿੰਦੇ ਓਨੀ ਆ ਡਾਕਟਰ ਬੱਚੀ 'ਚ।
ਪੂਰੀ ਆ ਕੁਆਲਿਟੀ, ਸਹੀ ਗੱਲ ਆ, ਫੁੱਲ ਕੁਆਲਿਟੀ ਆ, ਲੇਵਾ ਲੂਵਾ ਇੱਕ ਨੰਬਰ ਆ। ਅੱਗੇ ਬਈ ਤਿੰਨ ਨੰਬਰ, ਕਿਹੜਾ ਸੂਆ ਵੀਰੇ?
ਇਹ ਵੀ ਡਾਕਟਰ ਦੂਜਾ ਸੂਆ ਬੱਚੀ ਹੈਗੀ, ਉਹ ਇਹ ਵੀ ਡਾਕਟਰ ਦੰਦਾਂ 'ਚ ਹਜੇ।
ਓਕੇ ਠੀਕ ਆ।
ਬਾਕੀ ਕੱਦ ਵਜਨ ਇਹਦਾ ਹੀ ਬਹੁਤ ਆ।
ਹੂੰ ਸਹੀ ਗੱਲ ਆ। ਫੇਸ ਬੋਦੀ ਬਾਦੀ ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਬਈ, ਕਮਾਲ ਦਾ ਹਨਾ।
ਬਾਕੀ ਡਾਕਟਰ ਲੇਵੇ ਦੀ ਫੀਡਿੰਗ ਇਹਦੀ ਵੀ ਦਿਖਾ ਦੇ ਬੱਚੀ ਦੀ। ਬਾਕੀ ਡਾਕਟਰ ਲੇਵਾ ਤਾਂ ਐ ਹੈਗੇ ਪਹਿਲਣ ਬੱਚੀ ਦਾ ਹੁੰਦਾ ਹੈਗਾ।
ਪਹਿਲਣ ਬੱਚੀ ਦਾ ਆਉਂਦਾ ਹਨਾ, ਕੁਆਲਿਟੀ ਦੇਖ ਲੇਵੇ ਦੀ ਇੱਕ ਨੰਬਰ ਆ, ਬਹੁਤ ਸੋਹਣਾ ਆਰਡਰ ਬਈ।
ਹਾਂ ਬਾਈ ਡਾਕਟਰ ਉੱਪਰ ਆਇਆ ਮੰਨੀ ਜਾਂਦੀ ਹੈਗੀ।
ਹੂੰ ਹੂੰ ਲੈ ਬਾਈ ਜਿਵੇਂ ਮਰਜ਼ੀ ਆ।
ਸੀਲ ਠੰਡੀ ਇਹ ਵੀ ਕਿੰਨੀ ਕਹਦੇ ਉਨੀ ਲੈ ਕਹਿਣਾ ਕਰਨਾ ਜਮੇ ਨਹੀਂ ਕੁਛ। ਇਹ ਡਾਕਟਰ ਆਂਗਾਂ ਕਰਕੇ ਬੜਾ ਉੱਪਰ ਆਇਆ ਮੰਨਦੇ ਹੈਗੇ।
ਸਹੀ ਗੱਲ ਆ।
ਬਾਕੀ ਲੇਵੇ ਦੀ ਫੀਟਿੰਗ ਦਿਖਾਈ ਡਾਕਟਰ ਬੱਚੀ ਦੀ।
ਹੂੰ ਦਿਨ ਕਿੰਨੇ ਲਊ ਇਹ?
ਇਹ ਡਾਕਟਰ ਲੈ ਜੂ ਮੰਨ ਕੇ ਚੱਲ ਪੰਜ ਤੋਂ ਚਾਰ ਦਿਨ। ਇੱਦੇ ਡਾਕਟਰ ਬੈੜ ਤਿਆਰ ਹੋ ਗਈ ਦੱਸੂਗੀ ਬੈੜ।
ਠੀਕ ਆ ਬਾਈ। ਹੂੰ ਦੱਸੂਗੀ ਹਨਾ।
ਦੋ ਡਾਕਟਰ ਬਾਹਲਾ ਨਹੀਂ ਪੱਚੀ ਛੱਬੀ ਕਿਲੋ ਪਾ ਦੂ ਮਾਲਕਾਂ ਦੇ ਦੱਸਣ ਮੁਤਾਬਕ।
ਸਹੀ ਗੱਲ ਆ ਬਾਈ।
ਆਪਾਂ ਨਹੀਂ ਕਹਿੰਦੇ ਡਾਕਟਰ ਅਗਲਾ ਤੀਹ ਚੋਲੇ, ਪੱਚੀ ਚੋਲੇ, ਵੀਹ ਚੋਲੇ, ਉਹ ਗਾਂ ਦਾ ਇਹਦੀ ਸੇਵਾ ਆ ਗਈ।
ਹੂੰ ਸੇਵਾ ਗਈ।
ਜਿਵੇਂ ਬਾਈ ਤੀਹ ਕਿਲੋ ਪਲੂਣ ਦਾ ਦੁੱਧ ਦਿੱਤਾ ਬੜਾ ਕਿ ਡਾਕਟਰ ਨਾੜਾ ਨੂੜਾ ਦਿਖਾ ਦੇ ਲੇਵੇ ਦੀ।
ਨਾੜਾਂ ਦੇਖ ਲੇਵੇ ਤੇ ਹਨਾ, ਕੱਲੀ ਕੱਲੀ ਨਾੜ ਨਾ ਐ ਖੜੀ ਆ, ਤੇ ਥਣ ਵੇਖੋ ਪੂਰੀ ਵਿੱਥੀ ਦੀ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ, ਬਰੀਡ ਫੁੱਲ ਆ।
ਪੂਰਾ ਬਿਖਰਵਾ ਥਾਣਾ ਮੁੱਠੀ ਵਾਲਾ ਥਾਣ ਲੱਗਿਆ ਡਾਕਟਰ। ਤੇ ਬਰੀਡ ਡਾਕਟਰ ਬਾਕੀ ਡੱਬ ਪ੍ਰਿੰਟ ਵਾਲਾ ਨਹੀਂ ਆਇਆ ਚੰਗਾ ਬੱਚੀ ਦਾ।
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ ਬਾਈ, ਤੇ ਦੂਜਾ ਸੂਆ, ਕੱਲੀ ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਵੈੜ ਨੇ ਤਿਆਰ ਬਹੁਤ ਚੰਗੀ ਹੋਣਾ ਜਿਹੜੇ ਹਿਸਾਬ।
ਬਾਕੀ ਡਾਕਟਰ ਕੱਚੀ ਦਾ ਭਾਅ ਕੱਚੇ ਵਾਲੀ ਹੈਗਾ।
ਠੀਕ ਆ।
ਜਿੱਦੇ ਤਿਆਰ ਹੋ ਗਈ ਬੱਚੀ ਆਪਾਂ ਨੂੰ ਪਤਾ ਲੱਖ ਤੋਂ ਬਾਹਰ ਆ ਗਈ, ਅੰਦਰ ਨਹੀਂ ਮੁੜਦੀ।
ਹੂੰ
ਬਾਈ ਕਿਹੜੇ ਹਿਸਾਬ ਨਾਲ ਡਾਕਟਰ ਬੱਚੀ ਦਾ ਕੱਦ ਪ੍ਰਿੰਟ ਬਰੀਕੀਆਂ ਬਰੂਕੀਆਂ ਡੱਬ ਡਿਜ਼ਾਈਨ ਬਹੁਤ ਨਜਾਇਜ਼ ਚੰਗਾ ਲੱਗਿਆ ਹੋਣਾ ਡਾਕਟਰ ਬੱਚੀ ਨੂੰ।
ਹੂੰ ਸਹੀ ਗੱਲ ਆ। ਸਹੀ ਆ ਬਈ, ਸਹੀ ਆ।
ਕਿੰਨਾ ਕਹਿੰਦੇ ਉਹਨਾਂ। ਬਾਈ ਡਾਕਟਰ ਕੱਦ ਦਿਖਾ ਦੇ, ਫੁੱਲ ਸਾਈਜ਼ ਆ ਡਾਕਟਰ ਇਹਦਾ ਹੀ ਬੱਚੀ ਦਾ।
ਬਰੀਡ ਦੇਖੋ ਖੜਨੇ ਫੁੱਲ ਕੱਦ ਆ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਨਾੜਾਂ ਨੂੰ
ਬਾਈ ਡਾਕਟਰ ਇਹ ਪ੍ਰਿੰਟ ਦੀ ਡਿਮਾਂਡ ਵੀ ਬਹੁਤ ਹੈਗੀ। ਬਾਕੀ ਲੇਵਾ ਦਿਖਾ ਦੇ ਲੈ।
ਬਹੁਤ ਮੰਗ ਆ ਬਾਈ। ਲੇਵਾ ਦੇਖੀ, ਪੰਡ ਵਾਲਾ ਲੇਵਾ ਸੱਚੀ, ਨਾੜਾਂ ਨੂੜਾਂ ਫੁੱਲ ਚੰਗੇ।
ਬਾਈ ਡਾਕਟਰ ਲੇਵਾ ਤਾਂ ਹੈਗੇ ਪਹਿਲਣਾ ਬੱਚੀਆਂ ਦਾ ਹੁੰਦਾਗਾ।
ਹੂੰ ਹੂੰ
ਬਾਕੀ ਡਾਕਟਰ ਲੰਬੀ ਲੰਬੀ ਕਿੰਨੀ ਕਹਿੰਦੇ ਉਨੀ ਹੈਗੀ ਡਾਕਟਰ, ਪੂਰੀ ਫੁੱਲ ਕੁਆਲਿਟੀ ਹੈ ਬੱਚੀ ਦਾ।
ਸਹੀ ਗੱਲ ਆ ਬਾਈ।
ਐ ਡਾਕਟਰ ਕੋਈ ਲਿੱਸੀ ਜੀ ਹੈਗੀ,
ਹੂੰ ਤੇ ਮੁੱਲ ਜਾਇਜ਼ ਹੋਊ ਭਰਾ?
ਮੁੱਲ ਜਮਾ ਜਾਇਜ਼ ਹੋ ਡਾਕਟਰ।
ਓਕੇ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਮੁੱਲ ਜਮਾ ਜਾਇਜ਼ ਹੋਊਗਾ, ਬੈੜ ਦੇ ਹਿਸਾਬ ਨਾਲ ਮੁੱਲ ਹੋਊਗਾ। ਫਰੰਟ ਕੱਦ ਬਰੀਡ ਫੁੱਲ ਆ।
ਐ ਡਾਕਟਰ ਉਹ ਹਿਸਾਬ ਨਾਲ ਮੁੱਲ ਆ ਕੱਚੀਆਂ ਵਾਲਾ, ਜਿੱਦੇ ਤਿਆਰ ਹੋ ਗਈ ਉਹਦੇ ਉਹ ਮੁੱਲ ਹੈਗਾ।
ਹੂੰ ਸਹੀ ਗੱਲ ਆ ਬਾਈ।
ਬਾਕੀ ਬਾਹਲੇ ਦਿਨ ਹੀ ਲੈਣੀ ਡਾਕਟਰ, ਦਿਨ ਇੱਕ ਦੋ ਦਿਨ ਹੀ ਲੈਣੇ ਆ ਬੱਚੀ ਨੇ।
ਹੂੰ ਸਹੀ ਗੱਲ।
ਬਾਕੀ ਡਾਕਟਰ ਵਜਣ ਬੁਜਣ ਤਾਹਾਂ ਤੁਹਾਂ ਤੋਂ ਕਿੰਨੀ ਕਹਦੇ ਉਨੀ ਚੰਗੀ ਆ ਬੱਚੀ, ਪੂਰਾ ਫੁੱਲ ਸਾਈਜ਼ ਆ, ਤਾਹਾਂ ਤੋਂ ਚੌੜੀ ਚਾੜੀ ਦਿਖਾਏ ਡਾਕਟਰ।
ਹੂੰ ਸਹੀ ਗੱਲ ਆ। ਲੈ ਕੱਦ ਦੇਖੋ। ਸਹੀ ਹੈ।
ਜਿਹੜੇ ਹਿਸਾਬ ਨਾਲ ਡਾਕਟਰ ਪ੍ਰਿੰਟ ਪ੍ਰੁੰਟ ਆ ਬੱਚੀ ਦੇ, ਰੰਗ ਢੰਗ ਆ, ਦੁੱਧ ਤੀਹ ਕਿਲੋ ਵੀ ਪਾ ਦੂ ਬੱਚੀ ਜੇ ਸੇਬ ਵਾਲੇ ਬੰਦੇ ਕੋਲੇ ਵਗ ਗਏ।
ਹੂੰ ਸਹੀ ਗੱਲ ਆ ਬਾਈ। ਬਿਊਟੀ ਬਹੁਤ ਆ ਯਾਰ, ਫੇਸ ਦਿਖਾ ਦੇ ਬਾਈ, ਫੇਸ ਫੂਸ ਬੜਾ ਪਿਆ।
ਬਾਕੀ ਡਾਕਟਰ ਫੇਸ ਫੂਸ, ਬਾਕੀ ਡਾਕਟਰ ਹੂ ਵੀ ਆ ਦੰਦਾਂ ਜੀ ਬੱਚੀ।
ਠੀਕ ਆ।
ਹਾਂ ਦੇ ਡਾਕਟਰ ਫੇਸ ਫੂਸ, ਬਾਕੀ ਚਾਰੂ ਚੂਰੂ ਬਹੁਤ ਆ ਡਾਕਟਰ।
ਹੂੰ ਬਿਊਟੀ ਚੈੱਕ ਕਰੋ ਬਾਈ, ਲੈ ਕਿਆ ਬਾਤ ਆ, ਫੇਸ ਫੂਸ ਪੂਰਾ ਚੰਗ।
ਲੈ ਦੇਖ ਲੈ ਡਾਕਟਰ ਕੰਨੀਆਂ ਇਹ ਚੱਕੀ ਜਾਂਦੀ ਆ, ਪਿਓਰ ਦੂਜਾ ਸੂ ਆ ਗਈ।
ਹੂੰ ਠੀਕ ਆ ਬਾਈ।
ਹਾਂ
ਹੂੰ ਫੁੱਲ ਬਰੀਡ ਆ ਕਿ ਨਹੀਂ?
ਹਾਂ ਵੀ
ਅੱਗੇ ਵੀਰੇ ਚਾਰ ਨੰਬਰ ਤੇ ਕਿਹੜਾ ਸੂਆ?
ਇਹ ਆਈ ਡਾਕਟਰ ਜਰਸੀ ਪੰਜਾਬ ਵਾਲੀ
ਜਰਸੀ ਪੰਜਾਬ ਵਾਲੀ ਫੁੱਲ ਬਰੀਡ ਕਿ ਨਹੀਂ?
ਫੁੱਲ ਤੇ ਡਾਕਟਰ ਕੱਦ ਤੇ ਵਜਣ ਸਾਰੀਆਂ ਬੜਾਂ ਨਾਲੋਂ ਵੱਧ ਹੋਊਗਾ ਜਰਸੀ ਦਾ।
ਹੂੰ ਸਹੀ ਗੱਲ ਆ ਬਾਈ। ਹੂੰ
ਤੇ ਸੀਲ ਠੰਡੀ ਡਾਕਟਰ ਇੰਨੀ ਕੁ ਹੈਗੀ, ਤੇ ਮੰਨ ਕੇ ਚੱਲ ਡਾਕਟਰ ਦੁੱਧ ਦਾ ਵੀਹ ਇੱਕੀ ਕਿਲੋ ਪਹਿਲੇ ਸੂਏ ਚ ਆਇਆ ਵਾ ਬੱਚੀ ਦਾ।
ਹੂੰ ਹੂੰ ਠੀਕ ਹੈ ਜੀ।
ਤੇ ਸੀਲ ਠੰਡੀ ਕਿੰਨੀ ਕਹਿੰਦੇ ਓਨੀ ਆ ਡਾਕਟਰ। ਬਾਕੀ ਲੇਵੇ ਦੀ ਕੁਆਲਿਟੀ ਦਿਖਾ ਦੇ ਲੈ,
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ।
ਬਹੁਤ ਨਜਾਇਜ਼ ਚੰਗੀਆਂ ਢਿੱਲਾਂ ਪਈਆਂ। ਬਾਕੀ ਬਾਕੀ ਡਾਕਟਰ ਥਣ ਦਿਖਾ ਇੱਧਰ ਦੀ ਦੇਖ,
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਥਣ ਦੇਖੋ ਮੁੱਠੀ ਵਾਲਾ ਥਣ ਲੱਗਿਆ, ਚਵਾਈ ਵੀ ਬਹੁਤ ਚੰਗੀ ਨਿਕਲੂ ਹਨਾ।
ਮੱਝਾਂ ਵਾਲਾ ਥਣ ਲੱਗਿਆ ਡਾਕਟਰ ਬੱਚੀ ਨੂੰ, ਬਹੁਤ ਨਜਾਇਜ਼ ਚੰਗੀ ਨਿਕਲੇ ਡਾਕਟਰ।
ਹੂੰ
ਕਿਹੜੇ ਹਿਸਾਬ ਨਾਲ ਬਾਈ ਇੱਕੀ ਬਾਈ ਕਿਲੋ ਪਹਿਲਾਂ ਨਾ ਦੁੱਧ ਚੋਇਆ ਵਾ, ਐਤਕੀ ਬੈੜ ਦਾ ਲੇਵਾ ਲੂਵਾ ਬੈੜ ਪੱਚੀ ਕਿਲੋ ਦੁੱਧ ਪਾ ਦੂਗੀ।
ਹੂੰ ਹੂੰ ਸਹੀ ਗੱਲ ਆ। ਵਜਣ ਬਹੁਤ ਆ ਯਾਰ ਬੈੜ ਚ ਹਨਾ।
ਵਜਨ ਡਾਕਟਰ ਸਾਰੀਆਂ ਬੈੜਾਂ ਨਾਲੋਂ ਵੱਧ ਹੈਗਾ, ਚੌੜੀ ਚਾੜੀ ਦਿਖਾ ਦੇ ਤਾਂ ਤੋਂ ਕਿੰਨੀ ਪਈ ਹੈਗੀ।
ਹੂੰ ਸਾਰੀਆਂ ਬੈੜਾਂ ਲੈ ਕਿਆ ਬਾਤ ਆ ਬਾਈ ਪੂਰੇ।
ਕੋਈ ਡਾਕਟਰ ਐ ਨਾ ਮੰਨ ਕੇ ਛੋਟੀ ਤੇ ਲਿੱਸੀ ਜੀ, ਪੂਰਾ ਕੱਦ ਤੇ ਪੂਰਾ ਹੀ ਵਜਨ।
ਹੂੰ ਪੂਰਾ ਹੀ ਵਜਣ ਆ ਬਾਈ, ਲੇਵਾ ਲੂਵਾ ਇੱਕ ਨੰਬਰ, ਬਿਊਟੀ ਚੈੱਕ ਕਰ, ਕਿਆ ਬਾਤ ਆ।
ਤੇ ਡਾਕਟਰ ਫੇਸ ਫੂਸ ਬੱਚੀ ਦਾ ਬਹੁਤ ਨਜਾਇਜ਼ ਚੰਗਾ ਲੱਗਿਆ ਡਾਕਟਰ ਫੇਸ ਬੱਚੀ ਦਾ।
ਫੇਸ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ। ਜਰਸੀ ਪੰਜਾਬ ਵਾਲੀ ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ, ਡਿਮਾਂਡ ਫੁੱਲ ਆ।
ਬਾਕੀ ਡਾਕਟਰ ਨੂੰ ਤੁਰਦੀ ਤਾਰੇ ਦੇਖ, ਥਲ ਥਲ ਕਰਕੇ ਤੁਰਦੀ ਹੈਗੀ।
ਹੂੰ ਵਜਨ ਹੀ ਦੱਸਦਾ ਯਾਰ ਬੈਡ ਦਾ। ਲੈ
ਡਾਕਟਰ ਮਾਈਕ ਝਗੜਾ ਡੇਢ ਦੋ ਲੱਖ ਲਾ ਦੇ, ਰੀਸ ਨਹੀਂ ਕਰਦੀ ਮੱਝ ਦੀ। ਮੈਂ ਡਾਕਟਰ ਪੂਰੀ ਪੰਜਾਬ ਵਾਲੀ ਹੈ, ਕੋਈ ਐ ਨਹੀਂ ਕੋਈ ਹਿਮਾਚਲ ਵਾਲੀ ਹੈਗੀ, ਆਪਣੇ ਤੋਂ ਨੇੜੇ ਲਈ ਆ ਬੈੜ।
ਹੂੰ ਸਹੀ ਹੈ, ਸਹੀ ਹੈ ਬਾਈ। ਹੂੰ ਠੀਕ ਆ।
ਹਾਂ ਬਹੁਤ ਚੰਗੇ ਬੰਦੇ ਲਈ।
ਹੂੰ
ਬਾਕੀ ਸਮੀ ਬਲੀ ਵੀ ਬੱਚੀ ਬਹੁਤ ਆ, ਕਿੰਨੀ ਕਹਦੇ
ਫਲੀ ਵੀ ਬਹੁਤ ਆ ਬਾਈ, ਦੁੱਧ ਵਾਲਾ ਪੀਸ ਆ, ਦੁੱਧ ਚੰਗਾ ਦੇ ਦੂ, ਫੈਂਟ ਵਾਲਾ ਦੁੱਧ ਨੇ।
ਸ਼ੌਂਕ ਨਾਲ ਪਾਲੀ ਵੇ ਡਾਕਟਰ, ਸਲੀਨ ਵਰਗੀ ਪਈ ਹੈਗੀ।
ਸਹੀ ਗੱਲ ਆ ਬਾਈ।
ਦੇਖ ਲੈ ਪਿੰਡੇ ਪੁੰਡੇ ਚਮਕ ਚਮਕ ਕਿੰਨੀ ਹੈਗੀ।
ਕਿਆ ਬਾਤ ਆ, ਉੱਤੋਂ ਪੱਧਰ ਲੰਮੀ ਦੇਖ ਬਾਈ, ਮੈਂ ਕਹਿੰਦਾ ਟਰੱਕ ਵਾਂਗੂ ਲੰਮੀ ਆ ਕਿ ਨਹੀਂ?
ਬਾਕੀ ਫੇਸ ਫੂਸ ਦੇਖ ਡਾਕਟਰ ਕਿੰਨਾ ਚੰਗਾ ਹੈਗਾ। ਹਾਂ ਵੀ ਲੰਬੀ ਲੰਬੀ ਬਹੁਤ ਆ, ਨਜਾਇਜ਼ ਕਿੰਨੀ ਕਹਿੰਦੇ ਉਨੀ ਹੈਗੀ।
ਹੂੰ ਸਹੀ ਗੱਲ ਆ।
ਬਾਕੀ ਡਾਕਟਰ ਆਪਾਂ ਇਹ ਵੀਡੀਓ ਪਾਉਣੇ ਹੈਗੇ, ਐਡੀ ਜਰਸੀ ਛੇਤੀ ਨਿਕਲਦੀ ਨਹੀਂ ਡਾਕਟਰ।
ਫੇਸ ਹੂੰ ਨਹੀਂ ਨਿਕਲਦੀ ਬਾਈ, ਸਹੀ ਗੱਲ ਆ।
ਬਾਕੀ ਫੇਸ ਦਿਖਾ ਲੈ ਡਾਕਟਰ,
ਫੇਸ ਬੜਾ ਚੰਗਾ, ਬੋਦੀ ਬਾਦੀ ਫੁੱਲ ਚੰਗੀ ਆ।
ਪਿਓਰ ਦੂਜਾ ਸੂਆ ਬੱਚੀ ਹੈਗੀ ਡਾਕਟਰ। ਬਾਕੀ ਕੱਦ ਵਜਨ ਦੀ ਪੂਰੀ ਫੁੱਲ ਆ ਗਈ, ਕੋਈ ਲਿੱਸੀ ਨਾ ਲਿੱਸੀ ਆ, ਨਾ ਕੋਈ ਛੋਟੀ ਜਿਹੀ ਹੈਗੀ।
ਹੂੰ ਹੂੰ ਸਹੀ ਆ ਬਾਈ। ਹੂੰ ਮੁੱਲ
ਜੋ ਡਾਕਟਰ ਸੇਬ ਵਾਲੇ ਬੰਦੇ ਕੋਲ ਬਾਕੀ ਵੀ ਪੱਚੀ ਕਿਲੋ ਹੀ ਪਾ ਦੇ।
ਮੁੱਲ ਤਾਂ ਬਾਈ ਜਾਇਜ਼ ਹੀ ਹੋਊ।
ਮੁੱਲ ਡਾਕਟਰ ਅੱਜ ਕੱਚੀ ਦੇ ਹਿਸਾਬ ਨਾਲ ਜਾਇਜ਼ ਹੋਊਗਾ, ਮੈਂ ਨੀ ਡਾਕਟਰ ਨੱਬੇ ਪਚਾਨਵੇਂ ਮੁੱਲ ਕਰਨਾ ਹੈਗਾ।
ਠੀਕ ਆ। ਹੂੰ
ਕਿਤੇ ਤਿਆਰ ਹੋ ਗਈ ਬੈਠ ਇੰਨੇ ਰੁਪਈਆਂ ਦੀ ਹੈਗੀ।
ਸਹੀ ਗੱਲ ਆ ਬਾਈ।
ਬਾਈ ਡਾਕਟਰ ਲੇਬ ਦੇ ਢਿੱਲਾਂ ਢੁੱਲਾਂ ਤੇ ਬਾਹਲੀਆਂ ਨਜਾਇਜ਼ ਪੰਗਾ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਨਾ ਜਮਾਂ ਜਾਇਜ਼ ਹੋਊ। ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੁੰਦੇ ਆ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲੀ ਕੱਚੀ ਕੱਚੀ ਹੈ।
ਬਾਕੀ ਡਾਕਟਰ ਛੋਟੀਆਂ ਛੋਟੀਆਂ ਜਰਸੀਆਂ ਤਾਂ ਵਾਧੂ ਮਿਲ ਜਾਂਦੀਆਂ ਹੈਗੀਆਂ, ਇੰਨੀ ਕੱਦ ਵਜਣ ਵਾਲੀ ਜਰਸੀ ਨਹੀਂ ਛੇਤੀ ਨਿਕਲਦੀ, ਆਪਾਂ ਨੂੰ ਵੀ ਪਤਾ ਹੈਗਾ।
ਹੂੰ ਸਹੀ ਗੱਲ ਆ, ਬਰੀਡ ਫੁੱਲ ਆ। ਅੱਗੇ ਬਾਈ ਲਾਸਟ ਇਹ ਜਰ।
ਇਹ ਵੀ ਡਾਕਟਰ ਜਰਸੀ ਚ ਆ ਗਈ ਹੈ ਡਾਕਟਰ, ਦੋਨੇ ਗਰਮ ਗਏ ਟੌਪ ਦੀ ਹੈਗੇ।
ਹੂੰ ਸਹੀ ਗੱਲ ਆ ਬਾਈ।
ਬਾਕੀ ਸੀਲ ਠੰਡੀ ਇਹ ਵੀ ਕਿੰਨੀ ਕਹੇ ਡਾਕਟਰ ਉਨੀ ਹੈਗੀ ਲੈ।
ਹੂੰ ਸਹੀ ਗੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਨਾ।
ਤੇ ਲੇਵਾ ਡਾਕਟਰ ਬੜਾ ਨਜਾਇਜ਼ ਚੰਗਾ ਲੱਗਿਆ ਬੱਚੀ ਨੂੰ।
ਕਮਾਲ ਆ ਬਾਈ, ਬਹੁਤ ਸੋਹਣਾ ਆਰਡਰ ਦੇਖੋ, ਪਛਾਣ ਤੋਂ ਦੇਖੋ, ਲੈ ਕਿਆ ਬਾਤ ਆ ਬਾਈ।
ਦੇਖੀ ਆਰਡਰ ਬੱਚੀ ਨੂੰ,
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੱਝ ਨਾਲ ਦਾ ਥਣ ਲੱਗਿਆ ਕਿ ਨਹੀਂ?
ਮੱਝ ਨਾਲ ਦਾ ਥਣ ਲੱਗਿਆ ਵਾ ਡਾਕਟਰ, ਦੁੱਧ ਵੀ ਮੱਝ ਵਰਗੀ ਹੋਊ ਉਹਦਾ।
ਢਿੱਲ ਢੁੱਲ ਪੂਰੀ ਪਈ ਆ।
ਤੇ ਸੀਲ ਦਿਖਾ ਦੇ ਲੈ ਡਾਕਟਰ, ਲੈ ਕਿਵੇਂ ਮਰਜੀ ਬੈਠਾ ਰਹੇ, ਕਹਿਣਾ ਕਰਨਾ ਜਮੇ ਨਹੀਂ ਕੁਛ।
ਹੂੰ ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਤੇ ਬਾਕੀ ਲੇਵੇ ਦੇ ਨਾੜਾਂ ਨੂੜਾਂ ਕਿੰਨੀਆਂ ਕਹਿੰਦੇ ਉਨੀਆਂ ਆਈਆਂ ਲੈ, ਮੂਹਰੇ ਮਾਰੇ ਦਿਖਾ ਦੇ।
ਠੰਡੀ ਬਹੁਤ ਆ ਨਾ। ਹੂੰ ਸਹੀ ਗੱਲ। ਨਾੜਾ ਚੈੱਕ ਕਰ ਲਓ ਬਈ, ਕੱਲਾ ਕੱਲਾ ਥਣ, ਕਿਆ ਬਾਤ ਆ, ਬਰੀਡ ਫੁੱਲ ਆ ਬਈ ਤੇ ਲੇਵਾ ਵੀ ਫੁੱਲ ਆ।
ਲੇਵੇ ਦੇ ਡਾਕਟਰ ਬਾਹਲੀ ਕਿੱਦੇ ਡਾਕਟਰ ਬੱਚੀ ਨੇ ਤਿਆਰ ਹੋਣਾ, ਓਨੀ ਬੱਚੀ ਤੇ ਓਨਾ ਹੀ ਲੇਵਾ ਹੋ ਜਾਣਾ।
ਹੂੰ
ਬਾਕੀ ਤਾਂ ਕੱਦ ਕੁੱਦ ਫੇਸ ਫੂਸ ਕਿੰਨਾ ਕਹਿੰਦੇ ਓਨਾ ਚੰਗਾ, ਸੀਲ ਠੰਡੀ।
ਹੂੰ ਸਹੀ। ਹੂੰ
ਬਾਕੀ ਡਾਕਟਰ ਇਹ ਬਰੀਡ ਸੀਲ ਹੋਵੇ ਤੇ ਇਹਦੇ ਵਰਗੀ ਕੋਈ ਰੀਸ ਹੀ ਨਹੀਂ ਹੈਗੀ।
ਸਹੀ ਗੱਲ ਆ, ਕਿ ਮੱਝ ਨਾਲ ਦਾ ਦੁੱਧ ਦੇ ਜਾਣਾ ਨੇ।
ਮੱਝ ਵਰਗਾ ਦੁੱਧ ਦੇਣਾ ਡਾਕਟਰ, ਪੁੱਠੇ ਪਾਸੇ ਦੀ ਵਜ੍ਹਾ ਸਿੱਧੇ ਪਾਸੇ ਦੀ ਵਜ੍ਹਾ ਕਹਿਣਾ ਕਰਨਾ ਜਿਵੇਂ ਨਹੀਂ ਕਰ ਮਾਰ ਕੁਛ ਲੈ ਲੈ।
ਹੂੰ ਸਹੀ ਗੱਲ ਆ ਬਾਈ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਤੇ ਮੁੱਲ ਜਾਇਜ਼ ਹੀ ਹੋਊ ਭਰਾ।
ਮੋਲ ਡਾਕਟਰ ਜਮਾ ਜਾਇਜ਼ ਹੋਊਗਾ ਡਾਕਟਰ, ਪੂਰ ਚੱਕ ਲੈਂਦੀ ਆ ਡਾਕਟਰ, ਇਹਦੇ ਇੱਕ ਦੋ ਹੱਥ ਫੇਰ ਦਿਆਂਗੇ ਦੂਜੇ ਦਿਨ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਹੂੰ ਬਿਊਟੀ ਇੱਕ ਨੰਬਰ ਆ ਬਾਈ, ਤੇ ਫੈਟ ਫੁੱਲ ਆਉਣੀ ਆ, ਪੂਰਾ ਗਾੜਾ ਦੁੱਧ ਦੇਊਗੀ ਕਰਮ ਵਾਲੀ, ਮੱਝ ਨਾਲ ਦਾ ਦੁੱਧ ਹੋਊ ਜਮਾਂ ਹੀ।
ਫੈਟ ਪੂਰੀ ਫੁੱਲ ਹੋਣੀ ਆ ਡਾਕਟਰ।
ਜਿਹੇ ਜੀ ਮੱਝ ਰੱਖ ਲਈ, ਜਿਹੇ ਜੀ ਇਹ ਰੱਖ ਲਈ, ਕਿ ਨਹੀਂ ਬਾਈ?
ਹਾਂ, ਮੱਝ ਦੇ ਡਾਕਟਰ ਮੰਨ ਕੇ ਚੱਲ ਉਹਦਾ ਆਦੇ ਸਤਾਰਾਂ ਕਿਲੋ ਪਹਿਲਾਂ ਦਾ ਚੋਇਆ ਹੋਇਆ ਦੁੱਧ, ਤੇ ਅਠਾਰਾਂ ਉੱਨੀ ਕਿਲੋ ਵੀ ਦੇਗੀ, ਮੱਝ ਰੀਸ ਨਹੀਂ ਕਰਦੀ ਡਾਕਟਰ।
ਹੂੰ ਠੀਕ ਆ। ਹੂੰ ਸਹੀ ਗੱਲ ਆ, ਨਾਲੇ ਮੱਝ ਨਾਲੋਂ ਰੇਟ ਅੱਧਾ ਕਿ ਨਹੀਂ?
ਮੱਝ ਦਾ ਡਾਕਟਰ ਅੱਧਾ ਹੁਣ ਮੱਝ ਅਠਾਰਾਂ ਉੱਨੀ ਕਿਲੋ ਵਾਲੀ ਆਪਾਂ ਨੂੰ ਪਤਾ ਦੋ ਲੱਖ ਦੇ ਨੇੜੇ ਆਉਂਦੀ ਹੈਗੀ। ਤੇ ਸੀਲ ਇੰਨੀ ਕੁ ਹੈਗੀ ਭਾਵੇਂ ਇੱਥੇ ਹੀ ਬੈਠਾ ਰਹਿ ਲੈ।
ਹੂੰ ਸਹੀ ਗੱਲ। ਲੈ ਬਾਈ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਲੇਵਾ ਬਾਹਲਾ ਬੰਬ ਆ ਯਾਰ ਕਰਮਾਂ ਵਾਲੀ ਦਾ ਹਨਾ।
ਬਾਕੀ ਲੇਵੇ ਦੀ ਕੁਆਲਿਟੀ ਬਾਹਲੀ ਨਹੀਂ ਆਈ ਚੰਗੀ ਲੱਗੀ ਹੋ ਡਾਕਟਰ। ਬਾਕੀ ਡਾਕਟਰ ਇਹ ਤਾਂ ਬੱਚੀ ਕੱਚੀ ਹੈਗੀ, ਜੇ ਕਿਤੇ ਸਵਾ ਕੇ ਵੀਡੀਓ ਪਾਉਣੀ ਹੁੰਦੀ ਨਾ ਦੱਸਣਾ ਸੀਗਾ ਬੱਚੀ ਨੇ।
ਹੂੰ ਸਹੀ ਗੱਲ ਆ, ਦੱਸਣਾ ਸੀ ਬੈਠ ਨੇ। ਹੂੰ ਕੱਦ ਨਹੀਂ ਛੋਟਾ।
ਬਾਕੀ ਕੱਦ ਨਹੀਂ ਡਾਕਟਰ ਕੋਈ ਛੋਟਾ, ਪੂਰਾ ਫੁੱਲ ਸਾਈਜ਼ ਆ ਤੇ ਬਰੀਕੀਆਂ ਬਰੂਕੀਆਂ, ਰੰਗ ਡਾਕਟਰ ਦੋਨਾਂ ਦੀ ਇੱਕੋ ਹੀ ਆ ਜਰਸੀਆਂ ਦੇ।
ਹੂੰ ਇੱਕੋ ਜਿਹੇ ਰੰਗ ਆ, ਬਾਕੀ ਇਹ ਕਲਰਾਂ ਦੀ ਮੰਗ ਬਹੁਤ ਹੈਗੀ।
ਹਾਂ, ਮੰਗ ਵੀ ਬਹੁਤ ਆ ਡਾਕਟਰ, ਬਾਕੀ ਸੀਲ ਠੰਡੀਆਂ ਦਾ ਹੀ ਹੁੰਦਾ ਹੈਗਾ, ਸੀਲ ਠੰਡੀਆਂ ਬੰਦੇ ਹੀ ਬਹੁਤ ਆ।
ਹੂੰ ਸਹੀ ਗੱਲ ਆ ਬਾਈ। ਬਾਕੀ ਵੱਡੀ ਗੱਲ ਮੁੱਲ ਦੀ ਹੁੰਦੀ ਆ, ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਆ, ਵੇਚਣ ਵਾਲੇ ਭਰਾ ਵੀ ਬਾਈ ਤੋਂ ਬਹੁਤ ਲੈ ਜਾਂਦੇ ਆ ਹਨਾ ਬਾਈ।
ਲੈ ਡਾਕਟਰ ਲੈ।
ਹੂੰ ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਤੇ ਨਗ ਸੀ ਭਰਾ ਕੋਲੇ ਪੰਜ ਬਈ, ਪੰਜੇ ਹੀ ਦਿਖਾਤੇ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।